ਓਮ ਗੰ ਗਣਪਤੇ ਨਮः। ਸਰਵ ਮੰਗਲ ਮਾਂਗਲੇ ਸ਼ਿਵੇ ਸਵਾਰਥੇ ਸਾਧਕੇ ਸ਼ਰਣੇ ਤ੍ਰੰਬਕੇ ਗੌਰੀ ਨਾਰਾਇਣੀ ਨਮੋਸਤੁਤੇ। ਜੈ ਮਾਤਾ ਮਹਾਰਾਣੀ ਸਰਸਵਤੀ ਜੀ ਕੀ ਜੈ। ਮਾਤਾ ਮਹਾਰਾਣੀ ਕਾਰਸੀ ਦੀ ਦਵਾਦਸ਼ੀ ਏਕਾਦਸ਼ੀ ਦੀ। ਇਹ ਪਿਛਲੀ ਵੀਡੀਓ ਜਿਹੜੀ ਹੈਗੀ ਆ, ਉਹ ਉਹਦਾ ਹਿੱਸਾ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਗਲੀ ਪਿਛਲੀ ਵੀਡੀਓ ਤੁਹਾਡੇ ਸਾਹਮਣੇ ਆ ਜਾਏਗੀ ਤੁਹਾਡੇ ਫੋਨ ਤੇ। ਤੇ ਸਭਨਾਂ ਨੂੰ ਡਾਕਟਰ ਸੁਨੀਤਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰਾਮ ਰਾਮ, ਰਾਧੇ ਰਾਧੇ ਜੀ। ਆਪਾਂ ਗੱਲ ਕਰ ਰਹੇ ਸੀ ਪਿਛਲੀ ਵੀਡੀਓ ਵਿੱਚ ਕਾਰਸੀ ਤਿੱਥ ਦੀ, ਜਿਸ ਨੂੰ ਏਕਾਦਸ਼ੀ ਵੀ ਕਿਹਾ ਜਾਂਦਾ ਹੈ। ਤੇ ਆਪਾਂ ਹੁਣ ਗੱਲ ਕਰਨੀ ਹੈ, ਅਧੂਰੀ ਗੱਲ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਨੀ ਹੈ ਇਸ ਵੀਡੀਓ 'ਚ। ਕਾਰਸੀ ਤਿੱਥ ਦੀ ਜਿਹੜੀ ਦੁਆਰਸੀ ਤੇ ਪਹਿਲਾਂ ਹੁੰਦੀ ਹੈ। ਕਾਰਸੀ ਜਿਹੜੀ ਆਉਂਦੀ ਆ, ਜਿਸ ਨੂੰ ਏਕਾਦਸ਼ੀ ਕਿਹਾ ਜਾਂਦਾ ਹੈ, ਤੇ ਉਹ ਦੁਆਰਸੀ ਤੋਂ ਪਹਿਲਾਂ ਹੁੰਦੀ ਆ। ਦੁਆਰਸੀ ਤੋਂ ਬਾਅਦ ਤਰੋਰਸੀ ਆਉਂਦੀ ਹੈ, ਤਰੋਰਸੀ ਤੋਂ ਬਾਅਦ ਚੌਦਾਂ ਮੋਸ ਆਉਂਦੀ ਹੈ। ਕਾਰਸੀ ਸ਼ਬਦ ਨੂੰ ਪੰਜਾਬੀ ਧਰਾਤਲ ਵਿੱਚ ਉਚਾਰਿਆ ਜਾਂਦਾ ਹੈ, ਜਦ ਕਿ ਕਈ ਭਾਸ਼ਾਵਾਂ ਵਿੱਚ ਕਾਰਸੀ, ਏਕਾਦਸ਼ੀ, ਦੁਆਰਸੀ, ਦੁਆਦਸ਼ੀ, ਤਰੋਰਸੀ, ਤ੍ਰਿਆਦਸ਼ੀ ਆਦਿ ਵੀ ਕਿਹਾ ਜਾਂਦਾ ਹੈ ਜਿਸ ਨੂੰ। ਇਹ ਤਿੱਥੀਆਂ ਜਿਹੜੀਆਂ ਲੜੀਆਂ ਵਿੱਚ ਪਰੋਈਆਂ ਮਿਲਦੀਆਂ ਹਨ। ਪੰਜਾਬੀ ਸੱਭਿਆਚਾਰ ਵਿੱਚ ਜਿਹੜੀ ਇਹਨਾਂ ਦੀ ਲੜੀ ਬਣੀ ਹੋਈ ਆ, ਨੂਰਪੁਰ ਬੇਦੀ ਦਾ ਇਲਾਕਾ ਜਿਹੜਾ ਹੈਗਾ ਸ਼੍ਰੀ ਤਹਿਸੀਲ ਸ਼੍ਰੀ ਅਨੰਦਪੁਰ ਸਾਹਿਬ ਦੇ ਇਲਾਕੇ ਵਿੱਚ ਪੈਂਦਾ ਹੈ। ਇੱਥੇ ਜਿਹੜੀ ਮੈਂ ਖੋਜ ਕੀਤੀ ਹੈ, ਇਸ ਧਰਾਤਲ ਦੇ ਵਿੱਚ ਕੁਛ ਲੜੀ ਐਵੇਂ ਮਿਲਦੀ ਹੈ। ਜਿਹੜੀ ਲੋਕ ਧਰਾਤਲ ਅਧੀਨ ਕਾਰਸੀ ਹੈ, ਮਤਲਬ ਜਿਹੜੀ ਦੁਆਰਸੀ ਹੈ, ਉਹ ਦੇਵੀ ਦੇਵਤਿਆਂ ਨੂੰ ਸਮਰਪਿਤ ਹੈ, ਖਾਸ ਪੱਧਰ ਤੇ ਵਿਸ਼ਨੂੰ ਭਗਵਾਨ ਤੇ ਮਹਾਲਕਸ਼ਮੀ ਨੂੰ। ਤੇ ਇਸ ਵਿੱਚ ਜਿਹੜੀ ਪੂਜਾ ਹੈ ਉਹ ਦੇਵੀ ਦੇਵਤਿਆਂ ਦੀ ਕੀਤੀ ਜਾਂਦੀ ਹੈ। ਸ਼ਿਵਲਿੰਗ ਤੇ ਪਾਣੀ ਪਾਇਆ ਜਾਂਦਾ ਹੈ। ਜੋ ਵੀ ਹੈ ਸ਼ਰਧਾ ਅਨੁਸਾਰ ਜੋ ਵੀ ਹੈ ਕਰਮ ਧਰਮ ਜਿਹੜਾ ਲੋਕੀ ਕਰਦੇ ਹਨ, ਵਰਤ ਰੱਖਦੇ ਹਨ। ਤੇ ਇਹਦਾ ਜਿਹੜਾ ਵਰਤ ਦਾ ਪਾਲਣ ਵੀ ਹੁੰਦਾ ਹੈ, ਬੜੇ ਵਿਸ਼ੇਸ਼ ਢੰਗ ਨਾਲ ਹੁੰਦਾ ਹੈ। ਮੈਂ ਦੇਖਦੀ ਰਹਿੰਦੀ ਹਾਂ YouTube 'ਤੇ ਹੋਰ ਵੀ ਵੀਡੀਓਜ਼, ਤੇ ਜਿਹਦੇ ਵਿੱਚ ਜਿਹੜੇ ਸਾਡੇ ਉਹ ਕਹਿੰਦੇ ਹਿੰਦੂ ਧਰਮ ਦੇ ਜਿਹੜੇ ਪੰਡਤ ਜੀ ਆ, ਉਹ ਦੱਸਦੇ ਆ ਬੜੇ ਬੜੇ ਸੁਚੱਜੇ ਢੰਗ ਨਾਲ, ਤੇ ਉਹਦੇ ਹਿਸਾਬ ਨਾਲ ਹੀ ਪਾਲਣਾ ਕੀਤਾ ਜਾਂਦਾ ਹੈ ਤੇ ਵਰਤ ਰੱਖਣ ਦਾ ਵੀ ਵਿਸ਼ੇਸ਼ ਹੁੰਦਾ ਹੈ। ਇਹ ਤਿਥੀ ਆ ਜਿਹੜੀ ਦਸਵੀਂ ਤੋਂ ਲੱਗ ਜਾਂਦੀ ਆ, ਫਿਰ ਉਸ ਤੋਂ ਬਾਅਦ ਜਿਹੜੀ ਆ ਦੁਆਦਸ਼ੀ ਤੱਕ ਜਿਹੜੀ ਇਹਦਾ ਪਾਲਣ ਕੀਤਾ ਜਾਂਦਾ ਹੈ। ਤੇ ਤਰੋਰਸੀ ਜਿਹੜੀ ਹੁੰਦੀ ਹੈ, ਤਰੋਰਸੀ ਅਤੇ ਚੌਦਾਂ ਮੋਸ ਹੈ, ਇਹ ਵੱਡੇ ਵਡੇਰਿਆਂ ਨੂੰ ਸਮਰਪਣ ਆਉਂਦੀ ਹੈ। ਅਸੀਂ ਦੇਖਦੇ ਹਾਂ ਜਦੋਂ ਕਿਉਂਕਿ ਤਰੋਰਸੀ ਆਉਂਦੀ ਹੈ ਤਾਂ ਸਾਰੇ ਘਰਾਂ ਦੇ ਵਿੱਚ ਦੁੱਧ ਸੁੱਚਾ ਰੱਖਿਆ ਜਾਂਦਾ ਹੈ। ਮੋਸਟਲੀ ਹਿੰਦੂ ਧਰਮ ਦੇ ਵਿੱਚ ਤਾਂ ਜਿਹੜਾ ਰੱਖਦੇ ਹੀ ਰੱਖਦੇ ਆ।
ਅਤੇ ਉਹ ਜਦੋਂ ਦੁੱਧ ਸੁੱਚਾ ਹੁੰਦਾ ਤਾਂ ਚੌਦਾਂ ਮੌਸ ਵਾਲੇ ਦਿਨ ਵੱਡੇ ਵਡੇਰਿਆਂ ਦੇ ਸਥਾਨਾਂ 'ਤੇ ਜਾ ਕੇ ਮੱਥਾ ਟੇਕ ਕੇ, ਉਹਨਾਂ ਧੂਪ ਬੱਤੀ ਦੇ ਕੇ, ਦੁੱਧ ਦਾ ਜਿਹੜਾ ਇਹ ਛਿੱਟਾ ਦੇ ਕੇ, ਫਿਰ ਉਹ ਜਿਹੜਾ ਦੁੱਧ ਆ ਉਹ ਵਰਤਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਸ ਦਾ ਦਹੀਂ ਮੱਖਣ ਵੀ ਜਿਹੜਾ ਉਦੋਂ ਹੀ ਵਰਤਿਆ ਜਾਂਦਾ ਹੈ। ਕਈ ਥਾਵਾਂ 'ਤੇ ਦੁੱਧ ਵਿੱਚ ਮਧਾਣੀ ਪਾ ਲਈ ਜਾਂਦੀ ਹੈ, ਪਰ ਕਈ ਜਗ੍ਹਾ 'ਤੇ ਨਹੀਂ ਪਾਈ ਜਾਂਦੀ ਹੈ। ਪਰ ਇਹ ਉਹਨਾਂ ਦੀ ਆਪਣੀ ਆਸਥਾ ਅਤੇ ਵਿਸ਼ਵਾਸ ਹੈ। ਠੀਕ ਹੈ, ਹੋਣਾ ਚਾਹੀਦਾ ਹੈ। ਆਸਥਾ ਅਤੇ ਵਿਸ਼ਵਾਸ ਹੈ ਜਿਹੜਾ ਉਹ ਕਦੇ ਵੀ ਤਿੜਕਣਾ ਨਹੀਂ ਚਾਹੀਦਾ, ਕਿਉਂਕਿ ਕੰਮ ਚੰਗੇ ਕੰਮ ਦੇ ਨਾਲ ਜੇ ਘਰਾਂ ਦੇ ਭਾਗ ਖਿੜਨ ਤਾਂ ਉਹ ਜ਼ਰੂਰ ਕਰਨੇ ਚਾਹੀਦੇ ਹਨ। ਇਲਾਕਿਆਂ ਵਿੱਚ ਤਾਂ ਪਰ ਪਰ ਕਈ ਇਲਾਕਿਆਂ ਵਿੱਚ ਨਹੀਂ ਹੈ। ਸੋ ਹਰੇਕ ਇਲਾਕੇ ਦੀ ਆਪਣੀ ਇੱਕ ਮਹੱਤਤਾ ਹੈ ਤਿੱਥੀਆਂ ਰੋਹ ਰੀਤਾਂ ਦੀ। ਅਤੇ ਜਿਵੇਂ ਜਿਵੇਂ ਹੋਰ ਜਾਣਕਾਰੀ ਮਿਲੂਗੀ, ਮੈਂ ਜ਼ਰੂਰ ਸ਼ੇਅਰ ਕਰਾਂਗੀ। ਚੈਨਲ ਨੂੰ ਸਬਸਕਰਾਈਬ ਕਰ ਲੈਣਾ ਜੀ। ਸੋ ਹਰੇਕ ਇਲਾਕੇ ਦੀ ਪਰੰਪਰਾ ਆਪਣੀ ਆਪਣੀ ਹੁੰਦੀ ਹੈ ਅਤੇ ਬਹੁਤ ਹੀ ਵਿਸ਼ੇਸ਼ ਵੀ ਹੁੰਦੀ ਹੈ। ਅਤੇ ਮੈਂ ਲੋਕਧਾਰਾ ਦੀ ਹੀ ਰਹੀ ਹੈ, ਸਾਰਾ ਲੋਕਧਾਰਾ ਦੀ ਜਿਹੜਾ ਖੇਤਰ ਹੈ ਉਹਦੇ ਵਿੱਚ ਹੀ ਆਉਂਦਾ, ਫੋਕਲੋਰ ਕਿਹਾ ਜਾਂਦਾ ਹੈ ਜਿਹਨੂੰ ਅੰਗਰੇਜ਼ੀ ਦੇ ਵਿੱਚ। ਅਤੇ ਇਹ ਸਾਰਾ ਲੋਕ ਸੰਸਕ੍ਰਿਤੀ ਸਾਡੀ ਲੋਕਧਾਰਾ ਦਾ ਹੀ ਹਿੱਸਾ ਹੈ। ਕਾਰਸੀ ਨੂੰ ਏਕਾਦਸ਼ੀ ਕਿਹਾ ਜਾਂਦਾ ਹੈ। ਇਹ ਤਿਥੀ ਸਾਰੇ ਦੇਵੀ ਦੇਵਤਿਆਂ ਵਿੱਚੋਂ ਠਾਕੁਰ ਜੀ, ਜੋ ਕਿ ਵਿਸ਼ਨੂੰ ਭਗਵਾਨ ਹਰੀ ਨਾਰਾਇਣ, ਜਿਸ ਨੂੰ ਬ੍ਰਹਮਾ ਤੋਂ ਮਗਰੋਂ ਜਗਤ ਦਾ ਪਾਲਣਹਾਰ ਮੰਨਿਆ ਜਾਂਦਾ ਹੈ, ਨੂੰ ਵਿਸ਼ੇਸ਼ ਸਮਰਪਿਤ ਹੁੰਦੀ ਹੈ। ਲੋਕ ਧਾਰਨਾ ਹੈ ਕਿ ਭਗਵਾਨ ਬ੍ਰਹਮਾ ਜੀ ਮਨੁੱਖ ਨੂੰ ਪੈਦਾ ਕਰਦਾ ਹੈ ਅਤੇ ਭਗਵਾਨ ਵਿਸ਼ਨੂੰ ਜੀ ਜਗਤ ਦੇ ਪਾਲਣਹਾਰ ਹਨ, ਉਹ ਜਗਤ ਦਾ ਪਾਲਣ ਕਰਦੇ ਹਨ। ਕਰਮ ਜਿਵੇਂ ਦਾ ਬੰਦਾ ਕਰਮ ਧਰਮ ਕਰਦਾ, ਉਵੇਂ ਦਾ ਉਹ ਉਹਦੇ ਲਈ ਸਹਾਇਕ ਬਣਦੇ ਹਨ। ਸੋ ਇਹ ਹੈ ਵੀ ਸਾਨੂੰ ਕਰਮ ਧਰਮ ਵੱਲ ਹੀ ਚੱਲਣਾ ਚਾਹੀਦਾ ਹੈ। ਯੁੱਗ ਸਾਡੇ ਹੱਥ 'ਚ ਹੀ ਆ, ਅਸੀਂ ਚੰਗਾ ਯੁੱਗ ਬਣਾਉਣਾ ਕਿ ਮਾੜਾ। ਅਤੇ ਅਤੇ ਸ਼ਿਵਜੀ ਭਗਵਾਨ ਜੀ ਹੈ ਜੋ ਤੀਜੇ ਦੇਵਤਾ ਹੈ, ਉਹਨਾਂ ਦਾ ਜਿਹੜਾ ਕੰਮ ਹੈ ਸ੍ਰਿਸ਼ਟੀ ਦਾ ਸੰਘਾਰ ਕਰਨਾ ਕਿਹਾ ਜਾਂਦਾ ਹੈ। ਤੋ ਜਗਤ ਦੇ ਪਾਲਣਹਾਰ ਵਿਸ਼ਨੂੰ ਭਗਵਾਨ ਅਤੇ ਉਹਨਾਂ ਦੀ ਅਰਧਾਂਗਣੀ ਮਾਤਾ ਮਹਾਲਕਸ਼ਮੀ ਦੀ ਪੂਜਾ ਦਾ ਇਸ ਦਿਨ ਉਨਾ ਹੀ ਮਹੱਤਵ ਹੁੰਦਾ ਹੈ ਜਿੰਨਾ ਕਿ ਵਿਸ਼ਨੂੰ ਭਗਵਾਨ ਦੇ ਬਾਲ ਸਰੂਪ ਕ੍ਰਿਸ਼ਨ ਕਨ੍ਹਈਆ ਦਾ, ਕ੍ਰਿਸ਼ਨ ਕਨ੍ਹਈਆ ਜੀ ਦਾ। ਇਹ ਜਿਹੜੀ ਮੈਂ ਦੇਖਦੀ ਹੁੰਦੀ ਆ, ਮੈਂ ਗੁਰਬਾਣੀ ਜਦੋਂ ਮੈਂ ਅਸੀਂ ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਅਧਿਐਨ ਕਰਦੇ ਹਾਂ ਤਾਂ ਗੁਰਬਾਣੀ ਨੂੰ ਵਾਚੇ ਤਾਂ ਉਹਦੇ ਵਿੱਚ ਜਿਹੜਾ ਵਿਸ਼ਨੂੰ ਭਗਵਾਨ ਦੀ ਉਸਤਤ ਵਿਸ਼ੇਸ਼ ਮਿਲਦੀ ਹੈ ਅਤੇ ਹੋਰ ਵੀ ਦੇਵੀ ਦੇਵਤਿਆਂ ਬਾਰੇ ਜਿਹੜੀ ਸਾਨੂੰ ਉਸਤਤ ਮਿਲਦੀ ਹੈ। ਤੋ ਗ੍ਰੰਥਾਂ ਦੇ ਵਿੱਚ, ਪੁਰਾਣਾਂ ਤੋਂ ਲੈ ਕੇ ਗ੍ਰੰਥਾਂ ਦੇ ਵਿੱਚ ਇਹਨਾਂ ਬਾਰੇ ਜੋ ਜਾਣਕਾਰੀ ਹੁੰਦੀ ਆ ਉਹ ਬੜੀ ਆਸਥਾ ਦੇ ਕਰਮ ਧਰਮ ਨਾਲ ਹੁੰਦੀ ਹੈ, ਤਾਂ ਉਹ ਸਾਨੂੰ ਜ਼ਰੂਰ ਲੈਣੀ ਚਾਹੀਦੀ ਹੈ, ਜੀਵਨ ਦੇ ਵਿੱਚ ਅਪਣਾਉਣੀ ਵੀ ਚਾਹੀਦੀ ਹੈ, ਤਾਂ ਸੋ ਕਦਰਾਂ ਕੀਮਤਾਂ ਵਾਲਾ ਜਿਹੜਾ ਸਮਾਜ ਆ ਸਾਡਾ ਸਿਰਜਿਆ ਜਾ ਸਕੇ। ਅਤੇ ਖੈਤਾ ਰੋਹ ਤਿੱਥਾਂ ਬਾਰੇ ਮੈਂ ਜਿਹੜੀ ਆ ਗੱਲ ਭਰਪੂਰ ਰੂਪ 'ਚ ਕਰਾਂਗੀ ਕਿਸੇ ਦਿਨ ਫਿਰ। ਅੱਜ ਲਈ ਇੰਨਾ ਹੀ ਜੀ, ਧੰਨਵਾਦ ਜੀ।
ਲਾਈਕ ਤੇ ਕਮੈਂਟ ਕਰਕੇ ਦੱਸਣਾ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ। ਇਹ ਥੋੜ੍ਹੀ ਵੀਡੀਓ ਜਦੋਂ ਟੁੱਟ ਜਾਂਦੀ ਹੈ ਤਾਂ ਦੁੱਖ ਮੈਨੂੰ ਵੀ ਬੜਾ ਹੁੰਦਾ ਹੈ ਕਿ ਗੱਲ ਚਲਦੀ ਚਲਦੀ ਵਿੱਚੋਂ ਜਿਹੜੀ ਹੈ ਫਿਰ ਖਾਰਜ ਹੋ ਜਾਂਦੀ ਹੈ ਅਤੇ ਨਹੀਂ ਇੱਕੋ ਵੀਡੀਓ ਦੇ ਵਿੱਚ ਇੰਨੀ ਸਮੱਗਰੀ ਮਿਲ ਜਾਂਦੀ ਹੈ। ਥੋੜ੍ਹਾ ਜਿਹਾ ਹਜੇ ਇੰਨਾ ਨਵਾਂ ਨਵਾਂ ਮੈਂ ਚੈਨਲ ਬਣਾਇਆ ਅਤੇ ਪਿਆਰ ਵੀ ਬਹੁਤ ਮਿਲ ਰਿਹਾ ਹੈ ਤੁਹਾਡਾ, ਅਤੇ ਇਹਦੇ ਵਿੱਚ ਹਜੇ ਮੈਨੂੰ ਇੰਨੀ ਜਾਣਕਾਰੀ ਨਹੀਂ ਜੀ। ਜੀ ਮੈਨੂੰ ਲੱਗੇਗਾ ਕਿ ਕੁਛ ਹੋਈ ਹੋਰ ਫੰਕਸ਼ਨ ਰਾਹੀਂ ਅਸੀਂ ਵਧੀਆ ਪੇਸ਼ ਕਰ ਸਕਦੇ ਹਾਂ ਤਾਂ ਜ਼ਰੂਰ ਕਰਾਂਗੀ ਜੀ। ਗਲਤੀ ਫਲਤੀ ਮਾਫ ਕਰਨਾ, ਕਿਉਂਕਿ ਅਸੀਂ ਜਿਹੜੇ ਮਨੁੱਖ ਹਾਂ, ਆਮ ਜਿਹੇ ਇਨਸਾਨ ਹੈ ਅਤੇ ਗਲਤੀ ਜ਼ਰੂਰ ਹੁੰਦੀ ਹੈ, ਫਿਰ ਵੀ ਮੈਂ ਮਾਫੀ ਮੰਗਦੀ ਹਾਂ। ਸਾਰਿਆਂ ਨੇ ਚੈਨਲ ਨੂੰ ਬਹੁਤ ਪਿਆਰ ਦਿੱਤਾ, ਇਸ ਲਈ ਬਹੁਤ ਬਹੁਤ ਸ਼ੁਕਰਾਨਾ ਜੀ। ਅਗਲੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੀ। ਧੰਨਵਾਦ ਜੀ। ਜਦ ਤੱਕ ਹਰੇ ਗੋਬਿੰਦ ਗੋਪਾਲ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ। ਵਿਸ਼ਨੂੰ ਭਗਵਾਨ ਜੀ ਦੇ ਇੰਨੇ ਨਾਮ ਹੈ ਔਰ ਇੰਨੇ ਪਿਆਰੇ ਪਿਆਰੇ ਨਾਮ ਹੈ ਲੱਡੂ ਗੋਪਾਲ ਜੀ ਦੇ। ਮੈਂ ਕਿਸੇ ਦਿਨ ਫਿਰ ਜ਼ਰੂਰ ਗੱਲ ਜ਼ਰੂਰ ਕਰਾਂਗੀ ਨੈਕਸਟ ਵੀਡੀਓ ਦੇ ਵਿੱਚ। ਅਤੇ ਸਾਰਿਆਂ ਨੂੰ ਇੰਨਾ ਆਨੰਦ ਆਉਂਦਾ। ਅੱਜ ਹੁਣ ਤੁਸੀਂ ਲੱਡੂ ਗੋਪਾਲ ਜੀ ਦੇ ਨੇੜੇ ਤੋਂ ਦਰਸ਼ਨ ਕਰੋ ਜੀ ਸਾਰੇ ਜਣੇ। ਲੱਡੂ ਗੋਪਾਲ ਜੀ, ਪਿਆਰੇ ਪਿਆਰੇ ਲੱਡੂ ਗੋਪਾਲ ਜੀ, ਜੋਤ ਦੇ ਦਰਸ਼ਨ ਕਰੋ। ਪਰਮਾਤਮਾ ਜੀ ਸਭ ਦੇ ਘਰਾਂ ਦੇ ਵਿੱਚ ਖੁਸ਼ਹਾਲੀ, ਹਰਿਆਲੀ, ਕਰਮ ਧਰਮ, ਆਸਥਾ, ਵਿਸ਼ਵਾਸ ਪੈਦਾ ਕਰੇ। ਜਿਹੜਾ ਜਗਤ ਹੈ ਬੜਾ ਹੀ ਪਿਆਰਾ ਜਗਤ ਬਣੇ, ਆਸਥਾ ਵਾਲਾ ਜਗਤ ਬਣੇ, ਕਰਮ ਧਰਮ ਵਾਲਾ ਜਗਤ ਬਣੇ। ਹਰੀ ਓਮ ਹਰੀ ਓਮ ਹਰੇ ਨਾਰਾਇਣ, ਓਮ ਭਗਵਤ ਵਾਸੁਦੇਵਾయ ਨਮঃ। ਜੈ ਮਾਤਾ ਮਹਾਰਾਣੀ ਮਹਾਲਕਸ਼ਮੀ ਕੀ ਜੈ, ਮਾਤਾ ਰਾਣੀ ਮਹਾਕਾਰਸੀ ਦੀ। ਓਮ ਹਰੀ ਹਰੀ ਹਰਿ ਨਾਰਾਇਣ। ਜੈ ਪ੍ਰਭੂ, ਜੈ ਸਾ, ਜੈ ਹੋ, ਜੈ ਹੋ, ਜੈ ਹੋ। ਓਮ ਭਗਵਤ ਵਾਸੁਦੇਵਾయ ਨਮঃ। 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 ਇਹ ਸਾਡਾ ਪਿੰਡ ਪੈਂਦਾ ਜੀ ਗੱਦੀਵਾਲ, ਨੂਰਪੁਰ ਬੇਦੀ ਇਲਾਕੇ ਦੇ ਵਿੱਚ। ਸਾਡੇ ਮੰਦਰ ਦੇ ਬਾਬਾ ਜੀ ਹੈ, ਪਹਿਲੇ ਬਾਬਾ ਜੀ ਹੀ ਅਤੇ ਹੁਣ ਵਾਲੇ ਬਾਬਾ ਜੀ ਬਾਬਾ ਵੀਰੂ ਨਾਥ ਜੀ, ਜਿਹੜੇ ਕਿ ਸਾਡੇ ਪਿੰਡ ਨੂੰ ਬਹੁਤ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੈ। ਬਹੁਤ ਜ਼ਿਆਦਾ ਕਰਮ ਧਰਮ ਵੱਲ ਸਾਡੇ ਸਾਰੇ ਬੱਚਿਆਂ ਨੂੰ ਤੋਰ ਰਹੇ ਹੈ। ਇਹਨਾਂ ਦਾ ਦੇਣਾ ਅਸੀਂ ਬਿਲਕੁਲ ਨਹੀਂ ਦੇ ਸਕਦੇ ਹੈ। ਬੜੀ ਆਸਥਾ ਦੇ ਨਾਲ, ਬੜੇ ਪਿਆਰ ਦੇ ਨਾਲ। ਇਹ ਮੇਰੇ ਘਰ ਤੋਂ ਸਾਹਮਣੇ ਜਿਹੜਾ ਹੈਗਾ ਸ਼ਿਵ ਮੰਦਰ ਦਿਸਦਾ ਹੈ ਜੀ ਇੱਥੋਂ। ਉਹ ਮੈਨੂੰ ਪੌਦਾ ਦਿਖ ਰਿਹਾ ਹੈ ਅਤੇ ਅੰਦਰੋਂ ਖੜ੍ਹ ਕੇ ਹੀ। ਹਰੀ ਓਮ, ਓਮ ਭਗਵਤ ਵਾਸੁਦੇਵਾయ ਓਮ ਨਮः ਸ਼ਿਵਾਯ, ਓਮ ਨਮः ਸ਼ਿਵਾਯ, ਓਮ ਨਮः ਸ਼ਿਵਾਯ, ਓਮ ਨਮः ਸ਼ਿਵਾਯ, ਓਮ ਨਮः ਸ਼ਿਵਾਯ।